ਲੋ ਵੀ ਦੋਸਤੋ, ਝੱਖੜ ਤੇ ਤੁਸੀਂ ਦੇਖ ਸਕਦੇ ਹੋ ਪੂਰਾ ਬਿਜਲੀ ਲਸ਼ਕੀ ਜਾਂਦੀ ਹੈ। ਤੇ ਇਧਰਲੇ ਪਾਸੇ ਅਸੀਂ ਖੜੇ ਆ, ਮੈਂ ਆਪਣੇ ਨਾਨਕੇ ਪਿੰਡ ਜੀਦਾ ਦੇ ਬਠਿੰਡਾ ਤੋਂ ਫਰੀਦਕੋਟ ਰੋਡ ਆ ਜਿਹੜਾ, ਜਾਣੀ
ਮੈਂ ਨਾ ਮੋਟਰਸਾਈਕਲ ਲਾ ਲਾ 10 ਵਜੇ ਬਾਹਰ, 10 ਵਜੇ ਮੈਂ ਬਾਅਦ ਖਾਣਾ ਮੈਂ ਗਿਆ ਪੈ ਮੰਨ ਲਾ ਮੈਂ ਪਹਿਲਾਂ ਤਾਂ
ਤੇ ਮੋਗੇ ਤੋਂ ਆਏ ਸੀ ਮੈਂ ਤੇ ਸਾਡਾ ਜਸਵੀਰ ਭਾਈ ਸਾਹਿਬ ਸਾਡੇ, ਪਰ ਮਜਬੂਰੀ ਇਹ ਬਣ ਗਈ ਵੀ ਇੱਥੇ ਬੱਦਲ ਬਾਰਿਸ਼ ਮੀਂਹ ਜ਼ਿਆਦਾ ਪੈਣ ਲੱਗ ਗਿਆ ਤੇ ਸਾਡੇ ਤੇ ਮਾਮਾ ਜੀ ਦੇ ਲੜਕੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਸਾਡੇ ਕੋਲੇ ਪਹੁੰਚ ਗਏ ਆ ਮੀਂਹ ਪੈਂਦੇ।
ਉਹਨੇ ਕੰਨ ਤੇ ਕੀਤਾ ਵੀ ਬਾਹਰ ਜਦੋਂ ਇਹ ਸਾਰਾ ਸਿੱਧੇ ਪੈ ਗਏ। ਮੈਂ ਸਿੱਧੇ ਪੈ ਗਏ, ਮੈਂ ਕਿਵੇਂ ਸਾਫ਼ ਕਰੀਏ? ਅਗੇ ਡਿਗਰੀ ਜਿੱਤ ਗਏ। ਉਹਨਾਂ ਨੂੰ ਫੋਨ ਮਾਰ ਕੇ ਬਾਈ ਯਾਰ ਅਸੀਂ ਆਈ ਜਾਂਦੇ ਆ ਨਾ, ਬੰਦੇ ਆ ਗਏ।
ਤੇ ਹੁਣ ਅਸੀਂ ਸਿੱਖ ਰਹੇ ਆ ਵੀ ਪਿੰਡ ਤਾਂ ਨਹੀਂ ਆ ਸਕਦੇ ਕਿਉਂਕਿ ਪਿੰਡ ਵੀ ਫੋਨ ਕਰਤਾ ਸੀ ਤੇ ਘਰੋਂ ਵੀ ਫੋਨ ਆ ਗਿਆ ਵੀ ਆਇਓ ਨਾ, ਕਿਉਂਕਿ ਆਹ ਦੇਖੋ ਆਹ ਰੋਡ ਆ ਇਹ ਜਿਹੜੀ ਬਠਿੰਡੇ ਤੋਂ ਕੋਟਕਪੂਰਾ ਰੋਡ ਆ ਸਾਹਮਣੇ, ਤੇ ਮੋਟਰਸਾਈਕਲ ਤੇ ਅਸੀਂ ਖਤਰੇ ਤੋਂ ਖਾਲੀ ਨਹੀਂ।
ਕਹਿੰਦੇ ਬਾਈ ਜਾ ਵੜਿਆ ਪਲਾਨ ਮੇਰਾ ਪੂਰਾ। ਮੈਂ ਧੂਈਏ ਦਾ ਮੋਟਰਸਾਈਕਲ ਦਾ ਛਿੱਟੇ ਪੈ ਗਿਆ ਅੱਜ, ਧੂਈਏ ਕੀ ਕਰੀਏ ਯਾਰ?
ਤੇ ਆਹ ਤੁਸੀਂ ਝੰਡੇ ਪੂਰੀ ਪਤਾ ਲੱਗ ਹੀ ਗਿਆ ਤੁਹਾਨੂੰ ਕਿੰਨੀ ਕੁ ਹਵਾ। ਪਹਿਲਾਂ ਝੱਖੜ ਬਹੁਤ ਤੇਜ਼ ਸੀ, ਹਨੇਰੀ ਸੀ ਪਹਿਲਾਂ ਤਾਂ, ਚਲੋ ਹਨੇਰੀ ਤੋਂ ਇਲਾਵਾ ਹੁਣ ਇਧਰਲੇ ਪਾਸੇ ਸਾਡਾ ਚੱਲ ਪਿਆ, ਕਿਉਂਕਿ ਗਰਮੀ ਜਿਹੜੀ ਅੱਜ ਦੀ ਗਰਮੀ ਸੀ, ਅੱਜ ਦੀ ਹੁਮਸ ਸੀ, ਗਰਮੈਸ਼ ਸੀ, ਤਾਂ ਲੱਗਦਾ ਹੀ ਸੀਗਾ ਵੀ ਅੱਜ ਕੋਈ ਮੌਸਮ ਜ਼ਿਆਦਾ, ਤੇ ਮੌਸਮ ਵਿਭਾਗ ਨੇ ਪਹਿਲਾਂ ਹੀ ਅਲਰਟ ਕਰਤਾ ਸੀ ਵੀ ਅੱਜ ਇਹ ਕੁਛ ਹੋਊਗਾ। ਬੱਦਲ ਤਾਂ ਪਤਾ ਨਹੀਂ ਲੱਗਦਾ ਸੀ ਵੀ ਹੈ ਜਾਂ ਨਹੀਂ, ਪਰ ਜਿਹੜੇ ਆ ਦੇਖੋ ਅਸੀਂ ਇੱਕ ਢਾਬੇ ਤੇ ਖੜੇ ਆ ਜੀ, NRI dhaba ਜੀਦੇ। ਤੇ ਜੀਦੇ ਮੇਰੇ ਦੋਸਤੋ ਨਾਨਕੇ ਆ, ਤੇ ਫਿਰ ਜਦੋਂ ਨਾਨਕਿਆਂ ਵਿੱਚ ਦੀ ਲੰਘਣਾ ਹੋਵੇ ਤਾਂ ਫਿਰ ਨਾਨਕਿਆਂ ਨੂੰ ਪਤਾ ਨਾ ਹੋਵੇ ਤਾਂ ਫਿਰ ਮੈਂ ਸਾਡੇ ਮਾਮਾ ਜੀ ਦੇ ਲੜਕੇ ਨੇ ਪ੍ਰਿਤਪਾਲ, ਰਣਵੀਰ ਤੇ ਭਿੰਦਾ ਕਹਿ ਦਿੰਦੇ ਆ, ਤੇ ਬਈ ਇਹ ਆ ਗਏ ਫਿਰ। ਤੇ ਇਹਨਾਂ ਨੇ ਹੁਣ ਸਾਨੂੰ ਕਹਿਤਾ ਵੀ ਰੁਕੋ ਇੱਥੇ, ਆਪਾਂ ਇਕੱਠੇ ਚੱਲਾਂਗੇ ਘਰੇ। ਚਲੋ ਅਸੀਂ ਘਰੇ ਵੀ ਕਹਿਤਾ ਵੀ ਅਸੀਂ ਨਹੀਂ ਆਉਂਦੇ ਹੁਣ, ਕਿਉਂਕਿ ਜੇ ਹੁਣ ਆ ਜਾਵਾਂਗੇ ਤਾਂ ਵੇਖੋ ਤੁਸੀਂ ਤੀਬਰਤਾ ਦੇਖੋ ਕਿੰਨੀ ਹੈ, ਜਿਹੜੀ ਹਵਾ ਦੀ ਤੀਬਰਤਾ ਕਿੰਨੀ ਹੈ, ਜਿਹੜੀ ਆ ਦਰਖਤ ਤੁਹਾਨੂੰ ਇਹ ਤੋਂ ਪਤਾ ਲੱਗ ਸਕਦਾ ਵੀ ਕਿੰਨੀ ਤੇਜ਼ ਹੈ ਇਹ, ਇਹਦੀ ਗਤੀ ਕਿੰਨੀ ਹੈ, ਇੱਥੋਂ ਪਤਾ ਲੱਗਦਾ। ਉੱਤੋਂ ਜਿਹੜਾ ਬਿਜਲੀ ਲਿਸ਼ਕਦੀ ਹੈ, ਖਤਰੇ ਤੋਂ ਖਾਲੀ ਤਾਂ ਕਿਤੇ ਹੀ ਨਹੀਂ। ਸੋ ਇਹ ਹੁਣ ਜੀਦਾ ਪਿੰਡ ਆ ਜੀ ਤੇ NRI dhaba, family dhaba.
ਸੋ ਆਹ ਵੇਖੋ, बादल यूं गरजता है, बिल्कुल ऐसा लगता है। ਤੇ ਭਾਈ ਖਤਰੇ ਤੇ ਪਤਾ ਨਹੀਂ ਬਿਜਲੀ ਲਸ਼ਕਦੀ ਹੈ, ਕਿੱਥੇ ਡਿੱਗੂਗੀ। ਤੇ ਅਸੀਂ ਤਾਂ ਫਿਰ ਇੱਥੇ ਰੁਕੇ ਆ। ਹੁਣ ਜੇ ਰੁਕੇ ਆ ਤਾਂ ਫਿਰ ਇੱਥੇ ਘਰੇ ਵੀ ਫੋਨ ਕਰਤੇ ਆ, ਜਗਸੀਰ ਨੇ ਵੀ ਕਰਤਾ। ਜਗਸੀਰ ਸਾਡੀ ਭੂਆ ਦਾ ਲੜਕਾ ਦੇਵਨ ਤੋਂ। ਇਹ ਅਸੀਂ ਇਕੱਠੇ ਅੱਜ ਮੋਗੇ ਗਏ ਸੀ ਕਿਸੇ ਕੰਮ ਦੇ ਸਿਲਸਿਲੇ 'ਚ, ਰਿਸ਼ਤੇਦਾਰੀਆਂ 'ਚ ਮਿਲਦੇ ਮਿਲਾਉਂਦੇ ਮੋਟਰਸਾਈਕਲ ਤੇ ਗਏ ਸੀ ਤੇ ਫਿਰ ਇੱਥੇ ਅੱਜ ਸਾਡਾ ਟਾਈਮ ਹੋ ਗਿਆ ਤੇ ਇੱਥੇ ਫਿਰ ਨਾਨਕੇ ਆ ਗਏ। ਨਾਨਕਿਆਂ 'ਚ ਤਾਂ ਤੈਨੂੰ ਪਤਾ ਹੀ ਹੈ, ਮੋਹ ਇੰਨਾ ਹੁੰਦਾ ਨਾਨਕਿਆਂ ਦਾ। ਤਾਂ ਫਿਰ ਇਹ ਤੋਂ ਬਾਅਦ ਕਹਿੰਦੇ ਜਾਣ ਨਹੀਂ ਦੇਣਾ ਜੀ। ਹੁਣ ਤੁਸੀਂ ਫਿਰ ਆਹ ਦੇਖੋ ਜਿਹੜੀ ਬਿਜਲੀ ਲਸ਼ਕਦੀ ਹੈ ਤੇ ਜਿਹੜੀਆਂ ਇੱਥੋਂ ਦੀ ਮੌਸਮ ਆ, ਇਹ ਮੌਸਮ ਆ ਜੀ, ਇਹਦੇ ਕਰਕੇ ਅਸੀਂ ਹੁਣ ਜਾਣਾ ਤਾਂ ਕਿਤੇ ਹੈ ਨਹੀਂ। ਤਾਂ ਫਿਰ ਅਸੀਂ ਸੋਚਿਆ ਵੀ ਇੱਥੇ ਲਓ ਵੀ ਦੋਸਤੋ, ਅੱਜ ਦੀ ਵੀਡੀਓ ਅਸੀਂ, ਕਿਉਂਕਿ ਪਹਿਲਾਂ ਝੱਖੜ ਜਦੋਂ ਆਇਆ ਸੀ ਨਾ ਪੂਰਾ, ਉਦੋਂ ਅਸੀਂ ਬਣਾ ਨਹੀਂ ਸਕੇ ਕਿਉਂਕਿ ਉਹ ਤਾਂ ਦੀਂਹਦੇ ਕੁਛ ਨਹੀਂ। ਤੇ ਆ ਹੁਣ ਆਹ ਗੜਗੜਾਹਟ ਬੱਦਲਾਂ ਦੀ ਤੁਸੀਂ ਸੁਣ ਰਹੇ ਹੋਵੋਗੇ ਤੇ ਉੱਪਰੋਂ ਬਿਜਲੀ ਜਿਹੜੀ ਲਸ਼ਕਦੀ ਹੈ। ਤੇ ਫਿਰ ਐਂ ਵੀ ਕਹਿ ਦਿੰਦੇ ਆ ਵੀ ਮਾਮੇ ਭਾਣਜੇ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ। ਤੇ ਮਾਮਾ ਭਾਣਜਾ ਤਾਂ ਸਾਨੂੰ ਪਹਿਲਾਂ ਹੀ, ਮਾਮੇ ਦੇ ਲੜਕੇ ਤਾਂ ਹੈਗੇ ਸਾਡੇ ਕੋਲੇ ਤੇ ਮਾਮੇ ਸਾਡੇ ਜਿਹੜੇ ਉਹ ਘਰੇ ਆ। ਅਸੀਂ ਤਾਂ ਜੇ ਘਰੇ ਜਾਣਾ, ਬਾਹਰਲੇ ਰੋਡ ਤੇ ਖੜ੍ਹੇ ਆ, ਹਾਈਵੇ ਤੇ, ਨੈਸ਼ਨਲ ਹਾਈਵੇ। ਤੇ ਬੱਦਲ ਹੁਣ ਪਈ ਜਾਂਦਾ, ਵੇਖੋ ਮੋਟਰਸਾਈਕਲ ਆ ਸਾਡੇ ਕੋਲ। ਚਲੋ ਜਦੋਂ ਵੀ ਬਾਰਿਸ਼ ਘਟੂਗੀ, ਹਟੂਗੀ, ਤਾਂ ਉਦੋਂ ਅਸੀਂ ਫਿਰ ਚਲੇ ਜਾਣਾ। ਦੇਖ ਹੀ ਰਹੇ ਹੋ। ਹੁਣ ਤੁਹਾਨੂੰ ਦਿਖਾਉਣੇ ਆ ਅੱਜ ਦਾ ਜਿਹੜਾ ਮੌਸਮ। ਮੌਸਮ ਤਾਂ ਅਲਰਟ ਕਰਤਾ ਸੀ ਮੌਸਮ ਵਿਭਾਗ ਨੇ ਵੀ ਅੱਜ ਧੂੜ ਭਰੀ ਹਨੇਰੀ, ਝੱਖੜ, ਪੂਰਾ ਤੂਫਾਨ ਆਵੇਗਾ ਤੇ ਨਾਲ ਹੋਵੇਗਾ, ਬਾਰਿਸ਼ ਹੋਊਗੀ। ਤੇ ਹੁਣ ਇਹ ਦੂਜੇ ਸੱਜਣ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਇਹ ਜਗਸੀਰ ਆ, ਇਹ ਜਗਸੀਰ ਆ ਬਾਈ, ਸਾਡੀ ਭੂਆ ਦਾ ਲੜਕਾ ਮੇਰੀ ਦਾ। ਅਸੀਂ ਇਕੱਠੇ ਹੀ ਸਵੇਰੇ ਚੱਲੇ ਸੀ ਇੱਥੋਂ ਮੋਗੇ, ਤੇ ਮੋਗੇ ਤੋਂ ਲੱਗਦਾ ਸੀ ਵੀ ਉਦੋਂ ਤਾਂ ਹਵਾ ਹੁਵਾ ਜੀ ਚੱਲਦੀ ਰਹਿੰਦੀ ਸੀ, ਗਰਮੀ 'ਚ ਪਤਾ ਨਹੀਂ ਲੱਗਿਆ, ਪਰ ਸ਼ਾਮ ਨੂੰ ਲੱਗਦਾ ਸੀ ਹੁੰਮਸ ਇੰਨੀ ਆ ਤੇ ਵੀ ਜਦੋਂ ਕੋਈ ਆਂਹਦੇ ਹੁੰਦੇ ਆ ਤੂਫਾਨ ਆਉਣਾ ਹੁੰਦਾ ਨਾ, ਤੇ ਉਦੋਂ ਇਹ ਇੰਨਾ ਕੁਛ ਹੀ ਹੁੰਦਾ ਹੁੰਦਾ। ਤੇ ਅੱਜ ਅਸੀਂ ਇਹ ਹੁਣ ਇੱਥੇ ਜੀਂਦੇ ਆ, ਜੀਂਦੇ ਰੁਕਾਂਗੇ। ਨਾਨਕੀ ਟਾਈਮ ਘੱਟ ਲੱਗਦਾ ਸੀਗਾ ਕਿਤੇ, ਤੇ ਫਿਰ ਅੱਜ ਬਾਬੇ ਨੇ ਹੁਣ ਜਾਣ ਦਿੰਦਾ ਵੀ ਨਹੀਂ ਸਾਨੂੰ ਕਿਸੇ ਪਾਸੇ, ਤੇ ਘਰੋਂ ਵੀ ਸਾਨੂੰ ਹਦਾਇਤਾਂ ਹੋ ਗਈਆਂ ਵੀ ਆਉਣਾ ਵੀ ਨਹੀਂ। ਤੇ ਨਹੀਂ ਤਾਂ ਮੇਰੀ ਆਦਤ ਤਾਂ ਇਹ ਹੁੰਦੀ ਹੈ, ਜੇ ਮੈਂ ਇਕੱਲਾ ਹੁੰਦਾ ਤਾਂ ਮੈਂ ਚੱਲ ਪੈਂਦਾ ਤੇ ਜਗਸੀਰ ਵੀ ਚੱਲ ਪੈਂਦਾ, ਪਰ ਹੁਣ ਅਸੀਂ ਆਖਿਆ ਨਹੀਂ ਯਾਰ, ਹੁਣ ਜਦੋਂ ਇੰਨਾ ਪਿਆਰ ਕਰਦੇ ਆ ਸਾਡੇ ਨਾਲ ਇਹ, ਤੇ ਵੀ ਇਹਨਾਂ ਕੋਲੇ ਅਸੀਂ ਰਹਾਂਗੇ ਹੁਣ ਅੱਜ ਜੀਂਦੇ। ਤੇ ਦੋਸਤੋ, ਆਹ ਢਾਬਾ, ਇਹ ਹੈਗਾ NRI family dhaba. ਤੇ ਇੱਧਰਲੇ ਪਾਸੇ ਅਸੀਂ ਤੁਹਾਡੇ ਨਾਲ ਦਿਖਾ ਹੀ ਚੁੱਕੇ ਹਾਂ ਤੁਹਾਨੂੰ ਜਿਹੜਾ ਸੀਨ ਆ। ਧੰਨਵਾਦ।